ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਦੋਸਤੋ, Fikarmand media ਦੀ ਸਮੁੱਚੀ ਟੀਮ ਅੱਜ ਅੱਜ ਪਹੁੰਚੀ ਹੈ ਮਹਿੰਦਰ ਕੌਰ ਜੀ ਬਰਾੜ, ਪਿੰਡ Pattohirasigh, ਸੋ ਜੋ ਕਿ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਜ਼ਿਲ੍ਹਾ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਪੰਜਾਬ ਦਾ ਇੱਕ ਭਖਦਾ ਮੁੱਦਾ ਹੈ, ਅ, ਰੇਸ਼ਮ ਸਿੰਘ ਜੀ ਮਹਿਰਾਜ, ਜਿਨ੍ਹਾਂ ਵੱਲੋਂ ਇੱਕ ਦਰਖਾਸਤ ਹੈ ਜਿਹੜੀ ਅ, ਮਨਿੰਦਰਜੀਤ ਸਿੰਘ ਜੀ ਲੋਕ ਆਵਾਜ਼ ਟੀਵੀ ਤੇ ਦਿੱਤੀ ਜਾਂਦੀ ਹੈ ਤੇ ਅੱਜ ਉਹ ਦਰਖਾਸਤ ਉਹਨਾਂ ਨੇ ਵਾਪਸ ਲੈ ਲਈ ਹੈ। ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਦਰਖਾਸਤ ਦੇ ਵਿੱਚ ਔਰਤਾਂ ਪ੍ਰਤੀ ਵੀ ਕਾਫੀ ਅ, ਮੰਦਭਾਗੀਆਂ ਸ਼ਬਦਾਵਲੀ ਬੋਲੀ ਗਈ ਸੀ, ਜੋ ਕਿ ਬੜੀ ਅਪਜਨਕ ਸੀ। ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਆਂਟੀ, ਸਭ ਤੋਂ ਪਹਿਲਾਂ ਤਾਂ ਅ, Fikarmand media 'ਚ ਤੁਹਾਡਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਜੀ।
ਹਾਂਜੀ, ਮੈਂ Fikarmand media ਦਾ ਬਹੁਤ ਸਤਿਕਾਰ ਨਾਲ ਧੰਨਵਾਦ ਕਰਦੀ ਹਾਂ ਜਿਹੜੇ ਅੱਜ ਸਾਡੇ ਕੋਲੇ ਪਹੁੰਚੇ ਆ, ਲੋਕ ਆਵਾਜ਼ ਆ ਜਿਹੜੀ ਉਹ ਚੈਨਲ ਟੀਵੀ ਚੈਨਲ ਤੇ ਬੁਲੰਦ ਕਰਦੇ ਆ।
ਹਾਂਜੀ, ਇੱਕ ਨਾ ਪੰਜਾਬ ਦਾ ਭਖਦਾ ਮੁੱਦਾ ਨਹੀਂ, ਪੰਜਾਬ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਸਮੁੱਚੇ ਭਾਰਤ ਦਾ ਮਸਲਾ ਬਣ ਗਿਆ ਸੀਗਾ ਵੀ ਆਪਣੇ ਵਿਧਾਇਕ ਨੇ ਅ, ਬਲਕਾਰ ਸਿੱਧੂ ਰਾਮਪੁਰਾ ਫੂਲ ਤੋਂ, ਉਹਨਾਂ ਦੇ ਪੀਏ ਨੇ ਰੇਸ਼ਮ ਸਿੰਘ ਜੀ ਮਹਿਰਾਜ, ਉਹਨਾਂ ਵੱਲੋਂ ਇੱਕ ਦਰਖਾਸਤ ਹੈ ਜਿਹੜੀ ਲੋਕ ਟੀਵੀ ਚੈਨਲ ਮਨਿੰਦਰਜੀਤ ਸਿੰਘ ਪੱਤਰਕਾਰ ਉਹਨਾਂ ਦੀ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਪਰਚਾ ਦਰਜ ਕੀ ਹੈ ਤੇ ਕਾਫੀ ਜਥੇਬੰਦੀਆਂ ਨੇ ਜਾਣੀ ਕਿ ਸੰਘਰਸ਼ ਕਰਕੇ ਅੱਜ ਜਿਹੜਾ ਉਹਨਾਂ ਨੇ ਦਰਖਾਸਤ ਵਾਪਸ ਲੈ ਲਈ ਹੈ। ਤੇ ਉਹ ਜਿਹੜੀ ਰਿਕਾਰਡਿੰਗ ਵਾਇਰਲ ਹੋਈ ਸੀ, ਉਹ ਰਿਕਾਰਡਿੰਗ ਦੇ ਵਿੱਚ ਅ, ਪੱਗ ਦੇ ਬਾਰੇ ਵੀ ਅਪਜਨਕ ਸ਼ਬਦ ਬੋਲੇ ਗਏ, ਔਰਤਾਂ ਪ੍ਰਤੀ ਵੀ ਬੋਲੇ ਗਏ ਆ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਵਰਕਰ ਸੀਗੇ ਜਿਨ੍ਹਾਂ ਨੇ ਮਿਹਨਤ ਕਰਕੇ ਉਹਨਾਂ ਨੂੰ ਬਣਾਇਆ, ਉਹਨਾਂ ਪ੍ਰਤੀ ਵੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜਿਹੜੀ ਅੱਜ ਉਹਨਾਂ ਨੇ ਦਰਖਾਸਤ ਵਾਪਸ ਲਈ ਹੈ, ਇਹਨੂੰ ਕਿਹੜੇ ਨਜ਼ਰੀਆ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ ਵੀ ਪਹਿਲਾਂ ਤਾਂ ਬਲਕਾਰ ਸਿੱਧੂ ਨੂੰ ਅਸੀਂ ਇਹ ਬਹੁਤ ਹੀ ਲਾਹਨਤਾਂ ਪਾਉਂਦੇ ਆ ਵੀ ਜਦੋਂ ਜਿਹੜਾ ਉਹ ਮਨਿੰਦਰਜੀਤ ਸਿੰਘ ਪੱਤਰਕਾਰ ਆ, ਉਹ ਕੋਈ ਇੰਨਾ ਜਾਣਿਆ ਅਣਜਾਣਿਆ ਪੱਤਰਕਾਰ ਨਹੀਂ, ਬਹੁਤ ਸੂਝਵਾਨ, ਸਮਝਿਆ ਸੁਲਝਿਆ ਹੋਇਆ ਪੱਤਰਕਾਰ ਹੈ। ਉਹਨੇ ਜੋ ਵੀ ਗੱਲ ਕੀਤੀ ਸੀ ਉਹ ਤੱਥਾਂ ਦੇ ਆਧਾਰ ਤੇ ਕੀਤੀ ਸੀ, ਵਿਦ ਸਬੂਤ ਕੀਤੀ ਸੀ। ਤਾਂ ਚਲੋ ਜੇ ਇਹ ਕੋਈ ਪਰਚਾ ਦਾ ਕਰਵਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ, ਜਾਂ ਕੋਈ ਇਹਦੇ 'ਚ ਇਹਨਾਂ ਨੇ ਤਾਂ ਆਪਦਾ ਫੁਕਰਪਣਾ ਹੀ ਦਿਖਾਇਆ, ਕਿਉਂਕਿ ਇਹਨਾਂ ਦੀ ਪਾਰਟੀ ਤੋਂ ਜਿਹੜੇ ਲੋਕ ਆ ਬਹੁਤ ਤੰਗ ਆ ਚੁੱਕੇ ਆ। ਜਿਹੜਾ ਇਹਨਾਂ ਦੇ ਛਿੱਤਰ ਤਾਂ ਪੈਣੇ ਹੀ ਪੈਣੇ ਸੀ। ਆਹ ਦੋ ਸਾਲਾਂ 'ਚ ਇਹਨਾਂ ਦੀ ਜਿਹੜੀ ਬੇਆ ਬੇਇੱਜ਼ਤੀ ਹੋਣੀ ਆ ਤੇ ਇਹਨਾਂ ਦਾ ਜਿਹੜਾ ਜਲੂਸ ਨਿਕਲਣਾ, ਉਹ ਇਹ ਬਰਦਾਸ਼ਤ ਕਰ ਜਾਣਗੇ, ਪਰ ਜਿਹੜਾ ਇਹ ਕੰਮ ਕਰਦੇ ਆ ਲੋਕ ਉਹ ਕੰਮ ਨੂੰ ਸਹਿਣ ਨਹੀਂ ਕਰਦੇ। ਜਿਹੜਾ ਇਹਨਾਂ ਨੇ ਹੁਣ ਉਹ ਪਰਚਾ ਰੱਦ ਕਰਾਇਆ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਕਿੰਨੀ ਕੁ ਇਹ ਇਸ ਗੱਲ 'ਚ ਇੱਜ਼ਤ ਹੈ ਵੀ ਪਹਿਲਾਂ ਪਰਚਾ ਦਰਜ ਕਰਾਉਣਾ ਅਗਲੇ ਤੇ, ਮੁੜ ਕੇ ਫੇਰ ਜਦੋਂ ਲੋਕ ਲਹਿਰ ਨੂੰ ਦੇਖਦੇ ਆ, ਮਜ਼ਦੂਰ, ਕਿਸਾਨ, ਵਿਦਿਆਰਥੀ ਜਥੇਬੰਦੀਆਂ, ਹੋਰ ਸਾਰੀਆਂ ਸਮੁੱਚੀਆਂ ਜਥੇਬੰਦੀਆਂ, ਮੀਡੀਆ ਭਾਈਚਾਰਾ, ਇਹਨਾਂ ਸਾਰੀਆਂ ਜਥੇਬੰਦੀਆਂ ਨੇ ਸੰਘਰਸ਼ ਵਿੱਢ ਲਿਆ।
ਇਹਨਾਂ ਨੇ ਉਹ ਸੰਘਰਸ਼ ਤੋਂ ਡਰਦੇ ਹੋਇਆਂ ਨੇ ਇਹ ਪਰਚਾ ਜਿਹੜਾ ਉਹ ਰੱਦ ਕੀਤਾ। ਇਹ ਗੱਲ ਸੀ ਜਿਹੜੀ, ਇਹ ਕੋਈ ਪਰਚਾ ਦਰਜ ਕਰਾਉਣ ਵਾਲੀ ਬਾਹਲੀ ਵੱਡੀ ਗੱਲ ਨਹੀਂ ਸੀ। ਉਹ ਮਨਿੰਦਰਜੀਤ ਸਿੰਘ ਨਾਲ ਬੈਠ ਕੇ ਵੀ ਗੱਲ ਕਰ ਸਕਦੇ ਸੀ ਵੀ ਤੁਹਾਨੂੰ ਜੇ ਪਤਾ ਲੱਗਿਆ ਹੈ ਤਾਂ ਵੀ ਤੁਸੀਂ, ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਤੇ ਇਹ ਜਿਹੜੀ ਵੀਡੀਓ ਆ ਇਹਨੂੰ ਮਤਲਬ ਆਪਣਾ ਡਿਲੀਟ ਕੀਤਾ ਜਾਵੇ ਜੇ ਚਾਹੁੰਦੇ ਤਾਂ। ਪਰ ਜਦੋਂ ਇਹਨਾਂ ਨੇ ਆਪਦਾ ਜਲੂਸ ਕਢਾਇਆ, ਇਹ ਗੱਲ ਨੂੰ ਦੇਖਿਆ ਵੀ ਮੀਡੀਆ ਵੀ ਪਲੇਟਫਾਰਮ ਤੇ ਆ ਗਿਆ, ਜਥੇਬੰਦੀਆਂ ਵੀ ਪਲੇਟਫਾਰਮ ਤੇ ਆ ਗਈਆਂ।
ਜੀ
ਸਾਡਾ ਜਿਹੜਾ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸਾਡੀ ਸੂਬਾ ਪ੍ਰਧਾਨ ਭੈਣ ਜੀ ਹਰਗੋਬਿੰਦ ਕੌਰ ਦੀ ਕਾਲ ਸੀ ਵੀ ਕੱਲ ਜਿਹੜਾ ਪਰਸੋਂ ਨੂੰ ਇਹ ਅਸੀਂ ਐਸਐਸਪੀ ਦਫ਼ਤਰ ਬਠਿੰਡਾ ਵਿਖੇ ਪਹੁੰਚਣਾ ਸੀ। ਸੋ ਅੱਜ ਜਿਹੜਾ ਪਰਚਾ ਰੱਦ ਹੋ ਗਿਆ, ਇਸ ਕਰਕੇ ਸਾਡਾ ਪ੍ਰੋਗਰਾਮ ਕੈਂਸਲ ਹੋਇਆ ਹੈ। ਜਿਹੜਾ ਇਹਨਾਂ ਨੇ ਮਤਲਬ ਪੱਗ ਦੇ ਖਿਲਾਫ ਬੋਲਿਆ ਏ, ਮੈਂ ਇਹ ਇੰਨਾ ਬੇਸਮਝ ਬੰਦਾ ਨਹੀਂ ਸੀ ਬਲਕਾਰ ਸਿੱਧੂ, ਕਿਉਂਕਿ ਪਹਿਲਾਂ ਇਹ ਆਪਣਾ ਗਾਇਕੀ ਦੇ ਕਿੱਤੇ ਨਾਲ ਵੀ ਜੁੜਿਆ ਹੋਇਆ ਸੀ। ਇਹ ਬੰਦੇ ਨੂੰ ਆਪ ਨੂੰ ਸੋਚਣਾ ਚਾਹੀਦਾ ਸੀ ਵੀ ਜਿਹੜੀ ਪੱਗ ਆ, ਪੱਗ ਦੀ ਅਹਿਮੀਅਤ ਕੀ ਆ, ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਇਹ ਪੱਗ ਕਿਵੇਂ ਪ੍ਰਾਪਤ ਕੀਤੀ ਆ। ਜੇ ਜਿਹੜੇ ਬੰਦੇ ਦੇ ਘਰੋਂ ਕੋਈ ਕੁਰਬਾਨੀ ਨਹੀਂ ਨਾ ਹੋਈ ਹੋਵੇ, ਉਹਨੂੰ ਗੁਰੂਆਂ ਦੀਆਂ ਕੁਰਬਾਨੀਆਂ ਦਾ ਪਤਾ ਨਹੀਂ ਹੁੰਦਾ।
ਜੀ
ਦੂਜੀ ਗੱਲ ਇਹ ਆ ਵੀ ਜਿਹੜਾ ਇਹ ਔਰਤ ਦੇ ਮਾਨ ਸਨਮਾਨ ਪ੍ਰਤੀ ਇੰਨਾ ਭੱਦੀ ਸ਼ਬਦਾਵਲੀ ਬੋਲੀ ਆ, ਇਹ ਆਪਣੇ ਭਗਵੰਤ ਮਾਨ ਦੇ ਨਾਲ, ਆਪਣੇ ਸੀਐਮ ਸਾਹਿਬ ਦੇ ਨਾਲ ਖੜ ਕੇ ਉਦੋਂ ਇਹਨਾਂ ਨੇ ਪਬਲਿਕ 'ਚ ਕਿੱਡੇ ਕਿੱਡੇ ਔਰਤਾਂ ਲਈ ਵਾਅਦੇ ਕੀਤੇ ਸੀ, ਅਸੀਂ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਰਸੋਈ ਖਰਚਾ ਦੇਵਾਂਗੇ, ਅਸੀਂ ਔਰਤਾਂ ਨੂੰ ਮਾਣ ਸਨਮਾਨ ਦੇਵਾਂਗੇ, ਅਸੀਂ ਇਹਨਾਂ ਦੇ ਜਿਹੜੇ ਹੱਕ ਆ ਉਹਨਾਂ ਨੂੰ ਤੇਤੀ ਪਰਸੈਂਟ ਤੋਂ ਵਧਾ ਕੇ ਅਸੀਂ ਪੰਜਾਹ ਪਰਸੈਂਟ ਕਰਾਂਗੇ। ਉਹ ਸਾਰੀਆਂ ਗੱਲਾਂ ਇਹ ਸੱਤਾ ਦੇ ਨਸ਼ੇ 'ਚ ਆ ਕੇ ਭੁੱਲ ਗਏ। ਇਹ ਮੈਂ ਤਾਂ ਇਸ ਗੱਲ ਦੀ ਪੁਰਜ਼ੋਰ ਨਿਖੇਧੀ ਕਰਦੀ ਹਾਂ ਵੀ ਇਹਨੂੰ ਵਿਧਾਨ ਸਭਾ ਚੋਂ ਬਰਖਾਸਤ ਕਰਕੇ ਇਹਨੂੰ ਜਿਹੜਾ ਅਸਤੀਫਾ ਲੈ ਲੈਣਾ ਦੇਣਾ ਲੈ ਲੈਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਜਿਹੜੇ ਇਹੋ ਜਿਹੇ ਵਿਧਾਨ ਸਭਾ 'ਚ ਪਹੁੰਚੇ ਹੋਏ ਐਮ ਐਲ ਏ ਐਮ ਪੀ ਆ, ਉਹ ਜਨਤਾ ਲਈ ਕੋਈ ਚੀਜ਼ ਨਹੀਂ, ਨਾ ਉਹ ਜਨਤਾ ਦਾ ਭਲਾ ਸੋਚ ਸਕਦੇ ਆ, ਨਾ ਉਹ ਭਲਾ ਕਰ ਸਕਦੇ ਆ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ ਇਹ ਗੱਲ ਤਾਂ ਔਰਤ ਪ੍ਰਤੀ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ।
ਜਿੱਤ ਜੰਮੇ ਰਜਾਨ।
ਤੇ ਇਹਨੂੰ ਇਹ ਨਹੀਂ ਪਤਾ ਵੀ ਮੈਂ ਇੱਕ ਮਾਂ ਦਾ ਪੁੱਤ ਆ, ਉਹ ਕੌਣ ਆ? ਉਹ ਇੱਕ ਔਰਤ ਆ। ਮੈਂ ਇੱਕ ਭੈਣ ਦਾ ਭਰਾ ਆਂ, ਉਹ ਕੌਣ ਆ? ਉਹ ਵੀ ਇੱਕ ਔਰਤ ਹੈ। ਮੈਂ ਇੱਕ ਧੀ ਦਾ ਬਾਪ ਆ, ਉਹ ਕੌਣ ਆ? ਉਹ ਵੀ ਇੱਕ ਔਰਤ ਆ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਮੈਂ ਔਰਤ ਦੇ ਪੇਟੋਂ ਪੈਦਾ ਹੋਇਆ ਹਾਂ, ਤੇ ਔਰਤਾਂ ਅੱਜ ਕੱਲ੍ਹ ਕਿਸੇ ਪੱਖੋਂ ਵੀ ਘੱਟ ਨਹੀਂ। ਹਰ ਇੱਕ ਜਿਹੜਾ ਵਿੱਦਿਆ ਦਾ ਖੇਤਰ ਲਾ ਲਓ, ਪਲੇਅਰ ਖੇਤਰ ਲਾ ਲਓ, ਗੇਮਾਂ 'ਚ ਲਾ ਲਓ, ਕਿਤੇ ਵੀ ਲਾ ਲਓ, ਅੱਜ ਕੱਲ੍ਹ ਜਿਹੜੀਆਂ ਔਰਤਾਂ ਉਹ ਮਰਦਾਂ ਨਾਲੋਂ ਅੱਗੇ ਆ। ਤੇ ਇਸ ਬੰਦੇ ਨੇ ਜੇ ਆਪਣਾ ਬਲਕਾਰ ਸਿੱਧੂ ਨੇ ਔਰਤ ਪ੍ਰਤੀ ਇਹ ਭੱਦੀ ਭੱਦੀ ਸ਼ਬਦਾਵਲੀ ਵਰਤੀ ਹੈ, ਮੈਂ ਇਹਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਤੇ ਆਪਣਾ ਇਹੋ ਜਿਹੇ ਜਿਹੜੇ ਐਮ ਐਲ ਏ ਐਮ ਪੀ ਹੈ, ਉਹਨਾਂ ਨੂੰ ਇਹ ਯੋਗ ਨਹੀਂ ਸੀ ਇਹਨਾਂ ਚੀਜ਼ਾਂ ਦੇ।
ਇਹਨਾਂ ਇਹ ਯੋਗ ਨਹੀਂ ਸੀ। ਲੋਕਾਂ ਨੇ ਇੱਕ ਬਦਲਾਵ ਦੇ ਚਾਅ 'ਚ ਇਹਨਾਂ ਨੂੰ ਜਿਹੜੀਆਂ ਇਹ ਵੋਟਾਂ ਪਾਈਆਂ ਤੇ ਸੀਟਾਂ ਮਿਲ ਗਈਆਂ, ਪਰ ਇਹ ਲਾਇਕ ਨਹੀਂ ਸੀ ਇਹਨਾਂ ਚੀਜ਼ਾਂ ਦੇ। ਜੇ ਇਹਨਾਂ ਨੂੰ ਬਲਕਾਰ ਸਿੱਧੂ ਨੂੰ ਪੁੱਛਣਾ ਹੋਵੇ ਤਾਂ ਇੱਕ ਔਰਤਾਂ ਹੀ ਆ ਜਿਨ੍ਹਾਂ ਨੇ ਤੁਹਾਨੂੰ ਜਿਤਾ ਕੇ ਇੱਥੋਂ ਤੱਕ ਪਹੁੰਚਾਇਆ, ਤੇ ਅੱਜ ਤੁਸੀਂ ਉਹਨਾਂ ਔਰਤਾਂ ਪ੍ਰਤੀ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਹੋ। ਇਹ ਗੱਲ ਦੀ ਮੈਂ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੀ ਹਾਂ। ਤਾਂ ਇਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ। ਬਾਕੀ ਮੈਂ ਪੱਤਰਕਾਰ ਭਾਈਚਾਰੇ ਦੀ ਬਹੁਤ ਜ਼ਿਆਦਾ ਮਤਲਬ ਇਸ ਗੱਲ ਨਾਲ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਨੂੰ ਨਵਾਜ ਸਕਾਂ, ਕਿਉਂਕਿ ਜਿਹੜਾ ਮੀਡੀਆ ਹੈ ਉਹ ਇੱਕ ਸਮੁੱਚੇ ਸਮਾਜ ਦਾ ਥੰਮ੍ਹ ਹੈ। ਮੀਡੀਆ ਰਾਹੀਂ ਹੀ ਅਸੀਂ ਹਰ ਇੱਕ ਗੱਲ ਸਰਕਾਰ ਤੱਕ ਪਹੁੰਚਾਉਣੀ ਹੁੰਦੀ ਆ, ਮੀਡੀਆ ਰਾਹੀਂ ਹੀ ਹਰ ਇੱਕ ਚੀਜ਼ ਆ ਜਿਹੜੀ ਭਲੇ ਬੁਰੇ ਦੀ ਪਹਿਚਾਣ ਹੁੰਦੀ ਆ। ਜਾਂ ਮੀਡੀਆ ਜੇ ਜਿਹੜੇ ਮਾੜੇ ਅਨਸਰ ਆ, ਮੀਡੀਆ ਰਾਹੀਂ ਹੀ ਇਹ ਗੱਲ ਆ ਜਿਹੜੀ ਸਰਕਾਰਾਂ ਤੱਕ ਪਹੁੰਚਾਉਂਦੇ ਆ, ਤਾਂ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਂਦੀ ਆ। ਜੇ ਨਸ਼ਿਆਂ ਨੂੰ ਬੰਦ ਕਰਨ ਦੇ ਕੰਮ ਵਿੱਚ ਪਹੁੰਚਿਆ ਮੀਡੀਆ, ਤਾਂ ਮੇਰੇ ਹਿਸਾਬ ਨਾਲ ਮੈਂ ਕਹਿ ਸਕਦੀ ਹਾਂ ਇਹ ਗੱਲ ਦਾਅਵੇ ਨਾਲ ਵੀ ਹਰ ਇੱਕ ਥਾਂ ਤੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਸਤੇ ਜਾਂ ਪਿੰਡਾਂ 'ਚ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਨੱਥ ਪਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਦਿੰਦੇ ਆ ਔਰ ਆਪਦੇ ਵੱਲੋਂ ਵੀ ਪੂਰਾ ਜ਼ੋਰ ਲਾਉਂਦੇ ਆ ਵੀ ਜਿਹੜਾ ਪੰਜਾਬ ਆ ਸਾਡਾ ਮੁੜ ਸੋਨੇ ਦੀ ਚਿੜੀਆ ਬਣੇ ਤੇ ਅਸੀਂ ਜਿਹੜਾ ਆਪਣਾ ਜ਼ਿੰਦਗੀ ਆ ਵਧੀਆ ਜਿਉਂ ਸਕੀਏ।
ਅੱਛਾ ਪ੍ਰਧਾਨ ਜੀ, ਜਿਵੇਂ ਕਿ ਇੱਕ ਆਪਣੇ ਕਿਰਤੀ ਨੇ ਰਾਮਗੜੀਆ ਸਮਾਜ, ਆਪਣੇ ਘਰਾਂ ਦੇ ਵਿੱਚ ਲੱਕੜ ਦਾ ਕੰਮ ਹੋਏ, ਹਰ ਤਰ੍ਹਾਂ ਦਾ ਘਰਾਂ ਦਾ ਕੰਮ ਕਰਦੇ, ਹੋਰ ਵੀ ਗੱਡੀਆਂ ਦਾ ਕੰਮ ਵੀ ਕਰਦੇ ਹਨਾ, ਉਹ ਸਮਾਜ ਦੇ ਲਈ ਸਪੈਸ਼ਲ ਵੀ ਉਹਨੇ ਸ਼ਬਦਾਵਲੀ ਬਹੁਤ ਮੰਦਭਾਗੀ, ਨਿੰਦਣਯੋਗ ਯਾਨੀ ਕਿ ਬੋਲੀ ਹੈ। ਉਸੇ ਸਮਾਜ ਦੇ ਨਾਲ ਰਿਲੇਟਡ ਨੇ ਆਪਣੇ ਸਪੀਕਰ ਸਾਹਿਬ ਅਵਤਾਰ ਸਿੰਘ ਸੰਧਵਾਂ, ਉਹਨਾਂ ਦੀ ਚੁੱਪ ਦੇ ਵੀ ਕੋਈ ਕਾਰਨ ਕੀ ਕਹਿ ਸਕਦੇ, ਉਹਨਾਂ ਨੇ ਚੁੱਪ ਕਿਉਂ ਧਾਰੀ ਹੈ?
ਚੁੱਪ ਦੇ ਕਾਰਨ ਇਹੀ ਕਹਿ ਸਕਦੇ ਹਾਂ ਅਸੀਂ ਵੀ ਇਹਨਾਂ ਦੀ ਜਿਹੜੀ ਮੌਜੂਦਾ ਸਰਕਾਰ ਆ, ਜੇ ਅੱਜ ਕੁਲਤਾਰ ਸਿੰਘ ਸੰਧਵਾਂ ਆਪਦੇ ਭਾਈਚਾਰੇ ਨੂੰ ਛੱਡ ਕੇ ਇੱਕ ਪਾਰਟੀ ਬਾਜੀ ਚ ਆ ਕੇ ਮਤਲਬ ਉਹ ਗੱਲ ਦਾ ਜਿਹੜਾ ਵਿਰੋਧ ਨਹੀਂ ਕਰਦੇ, ਤਾਂ ਇਹ ਜਿਹੜੀ ਕੁਲਤਾਰ ਸਿੰਘ ਸੰਧਵਾਂ ਵਾਸਤੇ ਗੱਲ ਆ ਇਹ ਬਹੁਤ ਮੰਦਭਾਗੀ ਆ। ਉਹਨਾਂ ਨੂੰ ਆਪਣੇ ਭਾਈਚਾਰੇ ਤੌਰ ਤੇ ਵੀ ਔਰ ਜਿਹੜਾ ਇਹ ਕਿਰਤੀ ਆ ਲੋਕ, ਇਹ ਰਾਮਗੜੀਆ ਸਮਾਜ ਆ ਜਿਹੜਾ ਇੱਕ ਕਿਰਤੀ ਸਮਾਜ ਆ, ਕਿਉਂਕਿ ਇਹਨਾਂ ਤੋਂ ਬਿਨਾਂ ਤਾਂ ਜਿਵੇਂ ਗੱਡੀਆਂ ਦੇ ਮਕੈਨਿਕ ਆ, ਮਕਾਨਾਂ ਦੇ ਮਕੈਨਿਕ ਆ, ਸਾਨੂੰ ਰਹਿਣ ਨੂੰ ਛੱਤਾਂ ਦਿੰਦੇ ਆ, ਗੱਡੀਆਂ ਦੇ ਮਕੈਨਿਕ ਆ। ਅਸੀਂ ਜੇ ਕੁਲਤਾਰ ਸਿੰਘ ਸੰਧਵਾਂ ਇਹ ਗੱਲ ਸੋਚੇ ਵੀ ਜੇ ਮਕੈਨਿਕ ਕੋਲੇ ਗੱਡੀ ਜਾਂਦੀ ਹੈ, ਗੱਡੀ 'ਚ ਕੋਈ ਖਰਾਬੀ ਆ ਗਈ, ਤਾਂ ਉਹ ਗੱਡੀ ਆ ਜਿਹੜੀ ਉਹ ਮਕੈਨਿਕ ਨੇ ਠੀਕ ਕਰਨੀ ਆ ਤੇ ਫੇਰ ਹੀ ਅਸੀਂ ਆਪਣੇ ਦਿੱਤੇ ਹੋਏ ਟੀਚੇ ਤੇ ਪਹੁੰਚਾਂਗੇ, ਮੰਜ਼ਲ ਆ ਜਿਹੜੀ ਉਹਦੇ ਤੇ ਪਹੁੰਚਾਉਣ ਵਾਸਤੇ ਜਿਹੜਾ ਰਾਮਗੜੀਆ ਭਾਈਚਾਰਾ ਸਮਾਜ ਹੀ ਹੈ, ਅਸੀਂ ਰਾਮਗੜੀਆ ਭਾਈਚਾਰੇ ਸਮਾਜ ਦੀ ਬਹੁਤ ਜ਼ਿਆਦਾ ਸਤਿਕਾਰ ਅਤੇ ਬਹੁਤ ਜ਼ਿਆਦਾ ਮਾਣ ਸਨਮਾਨ ਦਿੰਦੇ ਹਾਂ, ਕਿਉਂਕਿ ਇਹ ਹਰ ਖਿੱਤੇ ਨਾਲ ਜੁੜੇ ਹੋਏ ਆ।
ਜੀ, ਮੰਜ਼ਿਲ ਤੇ ਪਹੁੰਚਾਂਗੇ। ਹਾਂਜੀ।
ਜਿਵੇਂ ਆਪਣਾ ਹੈਗਾ ਵਾ ਲੱਕੜ ਦਾ ਕੰਮ ਆ, ਮਕੈਨੀਕਲੀ ਕੰਮ ਆ, ਘਰ ਬਣਾਉਣ ਦਾ ਜਿਹੜਾ ਰਾਜ ਮਿਸਤਰੀ ਦਾ ਕੰਮ ਆ, ਇਹ ਸਾਰੇ ਕੰਮ ਆ ਜਿਹੜੇ ਇਹ ਰਾਮਗੜੀਆ ਭਾਈਚਾਰਾ ਕਰਦਾ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਆ, ਕਿਉਂਕਿ ਇਹ ਲੋਕਾਂ ਦੇ ਵਿੱਚ ਜਿਹੜਾ ਵਿਚਰਦੇ ਆ। ਤੇ ਪਰ ਇਹ ਕੁਲਤਾਰ ਸਿੰਘ ਸੰਧਵਾਂ ਨੂੰ ਉਸ ਜਾਤੀ ਨਾਲ ਰਿਲੇਟਡ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੀ ਚੁੱਪ ਆ, ਇਹ ਕਾਰਨ ਇਹੀ ਕਹਿ ਸਕਦੇ ਆ ਵੀ ਇਹ ਆਪਦੀ ਪਾਰਟੀ ਆ, ਮੌਜੂਦਾ ਸਰਕਾਰ ਆ, ਤੇ ਇਹ ਆਪਦੇ ਐਮ ਐਲ ਏ ਨੂੰ ਜਿਹੜੀ ਕੁਰਸੀ ਬਚਾਉਂਦੇ ਆ ਔਰ ਉਹਨਾਂ ਨੂੰ ਸਹਿ ਦਿੰਦੇ ਆ।
ਆਪਣੀ ਕੁਰਸੀ ਬਚਾਉਣ ਦੀ ਖਾਤਰ ਹੂੰ
ਜੇਕਰ ਹੁਣ ਸਪੀ ਜਿਹੜਾ ਕੁਲਤਾਰ ਸਿੰਘ ਸੰਧਵਾਂ ਉਹ ਸਪੀਕਰ ਹੈ ਆਪਣਾ, ਤੇ ਜੇ ਸਪੀਕਰ ਸਾਹਿਬ ਚਾਹਵੇ ਤਾਂ ਇਹ ਗੱਲਾਂ ਜਿਹੜੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ, ਤਾਂ ਕਿ ਇਹ ਆਪਣੇ ਭਾਈਚਾਰੇ ਦਾ ਸਾਥ ਦੇਵੇ। ਤੇ ਜਿਹੜਾ ਐਮ ਐਲ ਏ ਭ੍ਰਿਸ਼ਟ ਆ ਜਾਂ ਕੋਈ ਇਹਨਾਂ ਦੀ ਸਰਕਾਰ ਨੂੰ ਢਾਹ ਲਾਉਂਦਾ, ਉਹੇ ਜਿਹੇ ਐਮ ਐਲ ਏ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਕਿਉਂਕਿ ਆਪਦੀ ਕੁਰਸੀ ਬਚਾਉਣ ਦੇ ਮਾਰੇ ਇਹਨਾਂ ਦੇ ਜਿਹੜੇ ਪਰਦੇ ਆ ਉਹ ਫਾਸ ਨਹੀਂ ਕਰਦੇ, ਇਹਨਾਂ ਦੇ ਪਰਦਿਆਂ ਤੇ ਮਿੱਟੀ ਪਾਉਂਦੇ ਆ।
ਅੱਛਾ, ਜਿਵੇਂ ਕਿ ਪ੍ਰਧਾਨ ਜੀ ਤੁਹਾਡੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਨਾ ਪੰਜਾਬ ਪੱਧਰ ਤੇ ਯੂਨਿਟਾਂ ਨੇ, ਜਿਹੜੀ ਉਹਨਾਂ ਨੇ ਆਡੀਓ ਵਾਇਰਲ ਕਰੀ ਸੀ ਉਹ ਤਾਂ ਰਾਜੀਨਾਮਾ ਹੋ ਗਿਆ ਮੰਨ ਕੇ ਚੱਲੋ, ਪਰ ਕਿਤੇ ਨਾ ਕਿਤੇ ਜਿਹੜੀ ਔਰਤਾਂ ਦੀ ਪ੍ਰਤੀ ਉਹਨਾਂ ਨੇ ਸ਼ਾਨ ਦੇ ਖਿਲਾਫ ਬੋਲੇ ਨੇ ਨਾ, ਜਿਵੇਂ ਕਿ ਤੁਹਾਡਾ ਔਰਤਾਂ ਦਾ ਬਹੁਤ ਵੱਡਾ ਸੰਗਠਨ ਹੈ, ਤੁਸੀਂ ਉਹਦੇ ਪ੍ਰਤੀ ਤੁਹਾਡੇ ਸੰਸਥਾ ਵੱਲੋਂ, ਤੁਹਾਡੀ ਯੂਨੀਅਨ ਵੱਲੋਂ ਕੋਈ ਧਰਨੇ ਮੁਜ਼ਾਹਰੇ ਦੀ ਰੂਪਰੇਖਾ ਜਾਂ ਮਾਫੀ ਦੀ ਬਲਕਾਰ ਸਿੱਧੂ ਤੋਂ ਕੋਈ ਰੂਪਰੇਖਾ ਤਿਆਰ ਕਰ ਸਕਦੇ ਕਿ ਨਹੀਂ?
ਅਸੀਂ ਇਸ ਗੱਲ ਦੀ ਪੂਰੀ ਨਿਖੇਧੀ ਕਰਦੇ ਹਾਂ ਜਿਹੜਾ ਇਹ ਔਰਤਾਂ ਨੂੰ ਬੋਲੇ ਆ, ਤੇ ਅਸੀਂ ਇਸ ਗੱਲ ਦਾ ਜਿਹੜਾ ਆਪਦੀ ਮੀਟਿੰਗ ਕਰਕੇ, ਜਥੇਬੰਦੀ ਵੱਲੋਂ ਮੀਟਿੰਗ ਕਰਕੇ ਤੇ ਅਸੀਂ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ, ਤੇ ਇਹਨੂੰ ਬਲਕਾਰ ਸਿੱਧੂ ਨੂੰ ਔਰਤਾਂ ਤੋਂ ਜਿਹੜੀ ਔਰਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ। ਜੇ ਮਾਫੀ ਨਹੀਂ ਮੰਗਦੇ ਤਾਂ ਫਿਰ ਅੱਗੇ ਜਿਹੜਾ ਪ੍ਰੋਗਰਾਮ ਆ ਅਸੀਂ ਇਹਨਾਂ ਦੇ ਪ੍ਰਤੀ ਜਿਹੜਾ ਸੰਘਰਸ਼ ਸ਼ੁਰੂ ਕਰਾਂਗੇ।
ਜਿਹੜੀ ਗੰਧਲੀ ਕੌੜੀ ਸੌੜੀ ਜਾਤੀਵਾਦ ਵਾਲੀ ਰਾਜਨੀਤੀ ਹੈ, ਇਹਦੇ ਬਾਰੇ ਕੀ ਕਹੋਗੇ?
ਜਾਤੀਵਾਦ ਵਾਲੀ ਰਾਜਨੀਤੀ ਇਹੀ ਆ ਵੀ ਜਿਵੇਂ ਹੁਣ ਆਪਾਂ ਸਾਰੇ ਭਾਈਚਾਰਕ ਸਾਂਝ ਚਾਹੁੰਦੇ ਆ, ਪਰ ਇਹ ਜਾਤੀਵਾਦ 'ਚ ਵੜੇ ਹੋਏ ਆ, ਇਹ ਆ ਇਹ ਚੀਜ਼ਾਂ ਨੂੰ ਨਹੀਂ ਚਾਹੁੰਦੇ। ਪਰ ਦੋ ਸਾਲਾਂ ਨੂੰ, ਆਉਣ ਵਾਲੇ ਦੋ ਸਾਲ ਕੀ ਪੌਣੇ ਦੋ ਸਾਲ ਹੀ ਰਹਿ ਗਏ, ਆਉਣ ਵਾਲੇ ਪੌਣੇ ਦੋ ਸਾਲਾਂ ਦੇ ਵਿੱਚ ਲੋਕ ਇਹਨਾਂ ਨੂੰ ਜਿਹੜਾ ਉਹ ਸ਼ੀਸ਼ਾ ਵਿਖਾਉਣਗੇ ਵੀ ਜੇ ਤੁਸੀਂ ਚੰਗੇ ਕੰਮ ਨਹੀਂ ਕੀਤੇ ਤੇ ਜਾਤੀਵਾਦ 'ਚ ਵੜ ਕੇ ਤੁਸੀਂ ਜਿਹੜਾ ਲੋਕਾਂ ਨੂੰ ਜਲੀਲ ਕੀਤਾ, ਤੇ ਇਹ ਲੋਕ ਆ ਜਿਹੜੇ ਸ਼ੀਸ਼ਾ ਵਿਖਾਉਣਗੇ ਇਹਨਾਂ ਨੂੰ। ਤੇ ਇਹ ਜਿਹੜੀਆਂ ਬਾਨਵੇਂ ਸੀਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ ਸੀ, ਹੁਣ ਇਹ ਬਿਲਕੁਲ ਦਿਮਾਗ ਚੋਂ ਕੱਢ ਦੇਣ, ਭੁੱਲ ਜਾਣ। ਸੀਟਾਂ ਤਾਂ ਇਹਨਾਂ ਨੂੰ ਕੀ ਮਿਲਣਗੀਆਂ, ਲੋਕ ਇਹ ਆਉਣਗੇ, ਲੋਕ ਇਹਨਾਂ ਦੇ ਡਲੇ ਮਾਰਨਗੇ, ਪਿੰਡਾਂ 'ਚ ਲੋਕ ਇਹਨਾਂ ਦੀ ਬੇਇੱਜ਼ਤੀ ਕਰਨਗੇ।
ਸਮੁੱਚੇ ਪੰਜਾਬ ਨੂੰ ਅੰਤ ਵਿੱਚ ਕੀ ਸੁਨੇਹਾ ਜਾਂ ਕੀ ਸੁਨੇਹਾ ਦੇਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਮੁੱਚੇ ਪੰਜਾਬ ਨੂੰ ਮੇਰੇ ਵੱਲੋਂ ਇਹੀ ਮੈਸੇਜ ਆ ਵੀ ਅੱਗੇ ਤੋਂ ਜਿਹੜਾ ਵੋਟ ਰਾਜ ਆ, ਆਪਣੀ ਵੋਟ ਦਾ ਸਹੀ ਅਧਿਕਾ ਆਪਣਾ ਇਸਤੇਮਾਲ ਕਰੋ। ਪਹਿਲਾਂ ਬੰਦੇ ਪ੍ਰਤੀ ਜਿਹੜਾ ਆਪਣੇ ਪਿ- ਪੁਰਖਿਆਂ ਤੋਂ, ਬਜ਼ੁਰਗਾਂ ਤੋਂ, ਜਾਂ ਜਿਵੇਂ ਸੱਥਾਂ 'ਚ ਬੈਠੇ ਬਜ਼ੁਰਗ ਹੁੰਦੇ ਆ, ਇਹਨਾਂ ਕੋਲੇ ਜਾ ਕੇ ਆਪਾਂ ਨੂੰ ਇਸ ਗੱਲ ਦੀ ਸੇਧ ਲੈਣੀ ਚਾਹੀਦੀ ਆ ਵੀ ਸਾਨੂੰ ਕਿਹੋ ਜਿਹੀ ਸਰਕਾਰ ਚਾਹੀਦੀ ਆ, ਤੇ ਇਹੋ ਜਿਹੇ ਜਿਹੜੇ ਅਨਸਰ ਆ, ਇਹਨਾਂ ਨੂੰ ਕਦੇ ਵੀ ਮੂਹਰੇ ਨਾ ਆਉਣ ਦਿੱਤਾ ਜਾਵੇ।
ਹਾਂਜੀ, ਇਹ ਸਨ ਮਹਿੰਦਰ ਕੌਰ ਜੀ ਬਰਾੜ, ਮੁਲਾਜ਼ਮ ਯੂਨੀਅਨ, ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ, ਅ, ਮੋਗਾ ਜ਼ਿਲ੍ਹਾ ਪ੍ਰੈਜ਼ੀਡੈਂਟ ਨੇ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।